ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ, Navneet Kitchen Vlog ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਸੋ ਸਾਰੀ ਰਸੋਈ ਦਾ ਚੱਕਰ ਲਵਾਤਾ ਤੁਹਾਨੂੰ ਮੈਂ। ਤੇ ਅੱਜ ਵਰੁਣ ਦੀ ਡਿਮਾਂਡ ਤੇ ਬਣਨ ਲੱਗੇ ਆ ਜੀ ਸਾਡੇ ਘਰ ਪੂੜੇ, ਕਿਉਂਕਿ ਵਰੁਣ ਨੂੰ ਜਿਹੜੇ ਆ ਗੁੜ ਵਾਲੇ ਪੂੜੇ ਬੜੇ ਪਸੰਦ ਆ। ਤੇ ਜਿਵੇਂ ਅੱਜ ਮਹੀਨਾ ਵੀ ਜਿਹੜਾ ਆ ਨਵਾਂ ਆ ਗਿਆ ਪੂੜਿਆਂ ਵਾਲਾ, ਅੱਜ ਹੈਗੀ ਸੰਗਰਾਂਦ। ਤੇ ਚਲੋ ਦੱਸਦੇ ਆ ਤੁਹਾਨੂੰ। ਵੈਸੇ ਤਾਂ ਮੇਰੀ ਅੱਗੇ ਵੀ ਇੱਕ ਇੱਕ ਕੀ ਕਈ ਵੀਡੀਓ ਹੈਗੀਆਂ ਪੂੜਿਆਂ ਦੀਆਂ, ਤੁਸੀਂ ਉਹ ਦੇਖ ਸਕਦੇ ਜੇ। ਅੱਜ ਫੇਰ ਲੱਗੇ ਆਂ ਅਸੀਂ ਗੁੜ ਵਾਲੇ ਪੂੜੇ ਬਣਾਉਣ। ਗੁੜ ਅਸੀਂ ਬਥੇਰਾ ਰੱਖਿਆ ਹੁੰਦਾ ਤੇ ਆਹ ਗੁੜ ਮੇਰੇ ਕੋਲ ਕੁੱਟਿਆ ਨਹੀਂ ਆ, ਮਤਲਬ ਛੋਟੇ ਪੀਸ ਕੀਤੇ ਆ। ਤੇ ਆਹ ਵੇਖੋ ਜੀ, ਇੱਧਰ ਪਾ ਲਿਆ ਅਸੀਂ ਗੁੜ। ਇਹ ਅਸੀਂ ਬਣਾਵਾਂਗੇ ਗੁੜ ਵਾਲੇ ਪੂੜੇ, ਕਿਉਂਕਿ ਵਰੁਣ ਨੂੰ ਜਿਹੜੇ ਗੁੜ ਵਾਲੇ ਪੂੜੇ ਬੜੇ ਪਸੰਦ ਆ। ਉਹਨੂੰ ਉਹ ਦੂਸਰੇ ਪਸੰਦ ਨਹੀਂ ਆ, ਮਾਲ ਪੂੜੇ ਨਹੀਂ ਪਸੰਦ, ਆਹ ਵਾਲੇ ਪਸੰਦ ਆ। ਸੋ ਇਹਦੇ 'ਚ ਪਾਵਾਂਗੇ ਹੁਣ ਪਾਣੀ ਤੇ ਇਹਨੂੰ ਜਿਹੜਾ ਭਿਉਂ ਕੇ ਰੱਖ ਲਾਂਗੇ ਕਿ ਗੁੜ ਮੈਲਟ ਹੋ ਜੇ। ਤੁਸੀਂ ਗਰਮ ਪਾਣੀ ਪਾ ਕੇ ਵੀ ਇਹਨੂੰ ਜਿਹੜਾ ਕਰ ਸਕਦੇ ਜੇ। ਗਰਮ ਪਾਣੀ ਨਾਲ ਇਹ ਆ ਕਿ ਛੇਤੀ ਹੋ ਜਾਊਗਾ, ਪਰ ਅਸੀਂ ਥੋੜ੍ਹੀ ਦੇਰ ਨੂੰ ਬਣਾਉਣੇ ਆ ਤੇ ਆਪਾਂ ਏਦਾਂ ਹੀ ਵਿੱਚ ਪਾਣੀ ਪਾ ਕੇ ਇਹਨੂੰ ਭਿਉਂ ਕੇ ਰੱਖ ਲੈਣਾ। ਤੇ ਬਾਕੀ ਜਿਹੜਾ ਆ ਕਿ ਗੁੜ ਜਿਹੜਾ ਆਪਣੀ ਜਿੰਨੇ ਕੁ ਤੁਸੀਂ ਬਣਾਉਣੇ ਉਹਦੇ ਹਿਸਾਬ ਨਾਲ ਲੈ ਲਓ, ਵਿੱਚ ਪਾਣੀ ਪਾ ਲਓ। ਜਿਵੇਂ ਇੱਕ ਕੌਲੀ ਗੁੜ ਦੀ ਲਈ ਤੇ ਦੋ ਕੌਲੀਆਂ ਪਾਣੀ ਪਾ ਲਓ, ਕਿਉਂਕਿ ਆਪਾਂ ਇਹਦਾ ਘੋਲ ਤਿਆਰ ਕਰਨਾ। ਆਹ ਦੇਖੋ ਜੀ, ਸਾਰਾ ਆਪਾਂ ਭਿਉਂ ਕੇ ਰੱਖ ਲਿਆ ਤੇ ਇਹਨੇ ਜਿਹੜਾ ਆ ਥੋੜ੍ਹੀ ਦੇਰ ਤੱਕ ਮੈਲਟ ਆਪਣੇ ਆਪ ਹੀ ਜਿਹੜਾ ਇੱਥੇ ਰੱਖ ਦੇਣਾ ਆਪਣੇ ਆਪ ਹੀ, ਕਿਉਂਕਿ ਗਰਮੀ ਆ ਤੇ ਗਰਮੀ ਕਰਕੇ ਇਹਨੇ ਜਿਹੜਾ ਹੈ ਆਪੇ ਹੌਲੀ ਹੌਲੀ ਡਿਜ਼ੋਲਵ ਹੋ ਜਾਣਾ, ਘੁਲ ਜਾਣਾ। ਲਓ ਜੀ, ਗੁੜ ਸਾਡਾ ਹੋ ਗਿਆ ਮੈਲਟ ਤੇ ਇਹਨੂੰ ਆਪਾਂ ਇੱਕ ਵਾਰੀ ਨਾ ਪੁਣ ਲਾਂਗੇ ਵੀ ਜੇ ਇਹਦੇ 'ਚ ਕੋਈ ਚੀਜ਼ ਹੋਊਗੀ, ਜਿਵੇਂ ਕਈ ਵਾਰ ਇਹ 'ਚ ਥੋੜ੍ਹੀ ਜਿਹੀ ਨਾ ਕਣ ਜਿਹੇ ਹੁੰਦੇ ਉਹਦੇ, ਰੇਤ ਰੂਤ ਟਾਈਪ ਕੁਛ। ਆਹ ਤੁਸੀਂ ਵੇਖ ਸਕਦੇ ਆ, ਥੋੜ੍ਹਾ ਜਿਹਾ ਹੈਗਾ ਨਾ, ਇੰਜ ਕਰਕੇ ਇਹ ਰਹਿ ਜਾਂਦਾ ਤੇ ਇਹਨੂੰ ਇਹ ਫਿਰ ਥੱਲੇ ਰਹਿ ਜਾਊਗਾ। ਤੇ ਆਹ ਵੇਖੋ, ਥੋੜ੍ਹਾ ਜਿਹਾ ਇਹਦੇ 'ਚ ਵੀ ਨਿਕਲ ਆਇਆ ਪਾਣੀ 'ਚ। ਤੇ ਪੁਣਨਾ ਜਿਹੜਾ ਬਹੁਤ ਜ਼ਰੂਰੀ ਆ।
ਪਤਾ ਨਹੀਂ ਕਿੱਦਾਂ ਬਣਿਆ ہوندا ਗੁੜ, ਕੀ حساب کتاب ہوندا۔ ਸੋ ਬਾਕੀ ਜਿੱਦਾਂ ਹੈ ਨਾ, ਇੱਕ ਕੌਲੀ ਗੁੜ ਦੀ ਤੇ ਦੋ ਕੌਲੀਆਂ ਆਟੇ ਦੀਆਂ, ਤੇ ਪਾਣੀ ਦੋ ਕੌਲੀਆਂ ਵੀ ਲੱਗ ਜਾਂਦਾ, ਢਾਈ ਕੌਲੀਆਂ ਵੀ ਲੱਗਦੀਆਂ। ਪਾਣੀ ਤੇ ਆਪਾਂ ਨਾਲ ਨਾਲ ਤੁਹਾਨੂੰ ਦੱਸ ਦਾਂਗੇ ਕਿੰਨਾ ਕੁ ਲੱਗਣਾ। ਤੇ ਵੈਸੇ ਮੈਂ ਗਲਾਸ ਕੁ ਪਾਣੀ ਪਾ ਕੇ ਤੇ ਭਿਉਂ ਲਿਆ ਸੀ। ਤੇ ਇਹ ਵੈਸੇ ਮੈਂ ਅੰਦਾਜ਼ੇ ਨਾਲ ਲਿਆ ਸਾਰਾ ਕੁਛ। ਤੁਸੀਂ ਜਿਹੜਾ ਮੈਂ ਤੁਹਾਨੂੰ ਦੱਸਤਾ, ਜਿਹਨੂੰ ਨਹੀਂ ਬਣਾਉਣੇ ਆਉਂਦੇ, ਉਹਦੇ ਲਈ ਇਹ ਆ ਕਿ ਇੱਕ ਕੌਲੀ ਗੁੜ ਦੀ, ਦੋ ਕੌਲੀਆਂ ਆਟੇ ਦੀਆਂ ਤੇ ਪਾਣੀ ਦੋ ਜਾਂ ਢਾਈ ਕੌਲੀਆਂ, ਇੰਨਾ। ਸੋ ਹੁਣ ਆਪਾਂ ਪਾ ਲਈਏ ਆਟਾ। ਮੈਂ ਫੇਰ ਤੁਹਾਨੂੰ ਦੱਸਦਾਂ, ਮੈਂ ਅੰਦਾਜ਼ੇ ਨਾਲ ਹੀ ਕਰਦੀ ਪਈ ਸਾਰਾ ਕੁਛ। ਵਰੁਣ ਦੇ ਫੇਵਰਟ ਆ। ਕਿਉਂ ਵਰੁਣ? ਇਹਦੇ ਚ ਤੁਸੀਂ ਸੌਂਫ ਪਾ ਸਕਦੇ। ਪਾ ਲਾਂ ਵਰੁਣ ਸੌਂਫ?
ਨਹੀਂ, ਰਹਿਣ ਦਿਓ।
ਹਾਂ, ਸਵਾਦ ਬਹੁਤ ਲੱਗਦੀ ਹੈ।
ਪਾ ਲਓ ਚਲੋ ਥੋੜ੍ਹੀ ਜਿਹੀ।
ਚਲੋ ਪਾ ਹੀ ਲੈਂਦੇ ਆਂ ਜੀ, ਹੁਕਮ ਹੋ ਗਿਆ ਵੀ ਪਾ ਲਓ, ਕਿਉਂਕਿ ਮੈਨੂੰ ਬਹੁਤ ਚੰਗੀ ਲੱਗਦੀ ਸੌਂਫ, ਤੇ ਸੌਂਫ ਦੇ ਨਾਲ ਤੁਹਾਨੂੰ ਪਤਾ ਇਹਦਾ ਸਵਾਦ ਹੋਰ ਵੀ ਵਧੀਆ ਹੋ ਜਾਂਦਾ। ਹੁਣ ਤੁਸੀਂ ਥੋੜ੍ਹਾ ਜਿਹਾ ਇੱਧਰ ਹੋਇਓ, ਸੌਂਫ ਲੱਭ ਲਈਏ। ਕਦੀ ਕਦੀ ਚੀਜ਼ਾਂ ਸਾਹਮਣੇ ਹੋ ਕੇ ਵੀ ਨਹੀਂ ਦਿਸਦੀਆਂ ਨਾ, ਇਹੋ ਜਿਹਾ ਹਾਲ ਹੋ ਜਾਂਦਾ ਕਦੀ ਕਦੀ। ਛਾਣ ਲਿਓ। ਇਹ ਮੈਂ ਇਹਦੇ 'ਚ ਥੋੜ੍ਹੀ ਜਿਹੀ ਪਾ ਲਈ ਸੌਂਫ, ਕਿਉਂਕਿ ਸੌਂਫ ਨਾਲ ਜਿਹੜਾ ਟੇਸਟ ਬੜਾ ਵਧੀਆ ਹੁੰਦਾ। ਸੌਂਫ ਤੇ ਗੁੜ ਤੇ ਆਟੇ ਦਾ ਜਿਹੜਾ ਹੈ ਨਾ ਕੰਬੀਨੇਸ਼ਨ ਬਹੁਤ ਹੀ ਵਧੀਆ ਹੈ। ਤੇ ਨਾਲ ਨਾਲ ਮੈਂ ਖੀਰ ਵੀ ਬਣਾ ਲਈ ਸੀ, ਖੀਰ ਦੀ ਰੈਸਪੀ ਮੈਂ ਦਿੱਤੀ ਨਹੀਂ। ਤੇ ਆਹ ਲਓ ਜੀ, ਹੁਣ ਆਪਾਂ ਇਹਨੂੰ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਨਾ ਕਿ ਇਹਦੇ 'ਚ ਕੋਈ ਗੰਢਾਂ ਵਗੈਰਾ ਨਾ ਰਹਿਣ। ਵੈਸੇ ਮੇਰੀਆਂ ਪਹਿਲੋਂ ਵੀ ਹੈਗੀਆਂ ਪੂੜੇ ਦੀਆਂ ਰੈਸਪੀ, 2 ਸਾਲ ਪਹਿਲੇ ਵੀ ਤੇ 3 ਸਾਲ ਪਹਿਲੇ ਦੀਆਂ ਵੀ। ਸੋ ਅਸੀਂ ਜਿਹੜਾ ਹਰ ਸੀਜ਼ਨ ਤੇ ਬਣਾਉਂਦੇ ਆਂ, ਵਰੁਣ ਭਾਜੀ ਦੇ ਫੇਵਰਟ। ਕਿਉਂ ਵਰੁਣ? ਤੇ ਮੈਂ ਹੀ ਅੱਜ ਵਰੁਣ ਨੂੰ, ਕਿਉਂਕਿ ਅੱਜ ਮਹੀਨਾ ਵੀ ਸੁੱਖ ਨਾਲ ਨਵਾਂ ਚੜ੍ਹ ਗਿਆ ਪੂੜੇ ਖਾਣ ਵਾਲਾ, ਤੇ ਮੈਂ ਕਿਹਾ ਚਲੋ ਅੱਜ ਬਣਾ ਹੀ ਦਿੰਨੇ ਆਂ, ਨਾਲੇ ਵਰੁਣ ਨੇ ਚੱਲ ਜਾਣਾ ਹੁਣ ਫੇਰ ਅੱਗੇ ਸਟੱਡੀ ਸ਼ੁਰੂ। ਤੇ ਮੈਂ ਕਿਹਾ ਕਿ ਜਾਂਦੇ ਇਹਨੇ ਜਿੱਦਣ ਆਉਣਾ ਸੰਡੇ ਨੂੰ ਘਰ, ਉਦਣ ਕਹਿਣਾ ਮੈਨੂੰ ਪੂੜੇ ਬਣਾ ਦਿਓ।
ਜਾਂ ਤੇ ਪੂੜੇ ਜਾਂ ਤੇ ਪਰੌਂਠੇ।
ਹਾਂ, ਆਲੂ ਦਾ ਪਰੌਂਠਾ ਤੇ ਪੂੜੇ ਬਹੁਤ ਪਸੰਦ ਆ। ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਕਿ ਇਹ 'ਚ ਕੋਈ ਵੀ ਜਿਹੜੀ ਆ ਗੁਠਲੀ, ਗੰਢ ਗੁੰਢ ਜੋ ਵੀ ਕਹਿੰਦੇ ਜੇ ਆਪਾਂ, ਕੀ ਕਹਿੰਦੇ ਆ ਉਹਨੂੰ? ਗੰਢਾਂ ਹੀ ਕਹਿ ਸਕਦੇ। ਢੇਲੀਆਂ।
ਹਾਂ, ਢੇਲੀਆਂ ਕਹਿ ਦਿੰਦੇ ਆ।
ਪੰਜਾਬੀ 'ਚ ਢੇਲੀਆਂ ਕਹਿੰਦੇ ਆ ਵੀ ਜਿਹੜੀ ਇਹ ਪ੍ਰੋਪਰ ਪੰਜਾਬੀ। ਅਜੇ ਇਹ 'ਚ ਪਾਣੀ ਹੋਰ ਪੈਣਾ ਆ, ਕਿਉਂਕਿ ਇਹ ਸੰਘਣਾ ਆ ਬੈਟਰ। ਬੈਟਰ ਸਾਨੂੰ ਚਾਹੀਦਾ ਜਿਹੜਾ ਇੱਕਦਮ ਥੱਲੇ ਡਿੱਗ ਜਾਏ। ਥੋੜ੍ਹਾ ਪਾਣੀ ਹੋਰ ਜਾਏਗਾ।
ਇਹਨੂੰ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਇਸ ਤਰ੍ਹਾਂ ਦਾ ਬੈਟਰ ਸਾਨੂੰ ਚਾਹੀਦਾ ਰਨਿੰਗ ਇੱਕਦਮ, ਜਿਹੜਾ ਵੇਖੋ ਤੁਸੀਂ ਥੱਲੇ ਡਿੱਗ ਜਾਂਦਾ। ਤੇ ਬਸ ਇਹਦੇ ਹਿਸਾਬ ਨਾਲ, ਕਿਉਂਕਿ ਕਈ ਵਾਰ ਆਟੇ 'ਚ ਪਾਣੀ ਘੱਟ ਲੱਗਦਾ, ਕਈ 'ਚ ਜ਼ਿਆਦਾ ਲੱਗਦਾ, ਦੋ ਜਾਂ ਢਾਈ ਕੌਲੀਆਂ ਦੇ ਵਿੱਚ ਜਿਹੜਾ ਆ ਮਟੀਰੀਅਲ ਤਿਆਰ ਹੋ ਜਾਂਦਾ। ਤੇ ਬਸ ਜੀ ਹੁਣ ਬਣ ਗਿਆ। ਇਹਨੂੰ ਥੋੜ੍ਹੀ ਦੇਰ ਰੱਖ ਲੈਂਦੇ ਆਂ ਤੇ ਇੱਧਰ ਨਾਲ ਨਾਲ ਤੁਹਾਨੂੰ ਦਿਖਾ ਦਿੰਦੇ ਕਿ ਇੱਧਰ ਬਣਾ ਲਈ ਜੀ ਅਸੀਂ ਖੀਰ। ਇਹ ਬਣ ਗਈ ਸਾਡੀ ਖੀਰ। ਅਜੇ ਗਰਮ ਈ ਆ, ਥੋੜ੍ਹੀ ਠੰਡੀ ਹੋਊਗੀ ਤੇ ਇਹਨੇ ਹੋਰ ਸੰਘਣੀ ਹੋ ਜਾਣਾ। ਇਹ ਮੈਂ ਬਣਾਈ ਕਣੀਆਂ ਦੀ। ਲਓ ਜੀ, ਇਹ ਆਪਾਂ ਲੈ ਲਿਆ ਜੀ ਸਰਸੋਂ ਦਾ ਤੇਲ। ਸਰੋਂ ਦਾ ਤੇਲ ਚਾਹੀਦਾ ਇਹਦੇ ਲਈ, ਇਹ ਸਰੋਂ ਦੇ ਤੇਲ 'ਚ ਹੀ ਬਣਦੇ ਆ। ਨਾਲ ਅਸੀਂ ਆ ਇੱਕ ਮੇਰੇ ਕੋਲ ਉਸ ਤਰ੍ਹਾਂ ਦੇ, ਤੁਸੀਂ ਕਾਰਡ ਵੀ ਲੈ ਸਕਦੇ, ਜਿਵੇਂ ਕਾਰਡ ਗੱਤਾ ਨਹੀਂ ਹੁੰਦਾ, ਉਹ ਲੈ ਸਕਦੇ ਜੇ। ਤੇ ਮੇਰੇ ਕੋਲ ਉਹ ਤਾਂ ਨਹੀਂ ਹੈਗਾ, ਤੇ ਮੈਂ ਲੈ ਲਿਆ ਅੰਬ ਦਾ ਪੱਤਾ। ਤੇ ਜੇ ਤੁਹਾਡੇ ਕੋਲ ਬੋਹੜ ਦਾ ਪੱਤਾ ਹੈਗਾ ਤਾਂ ਉਹਦੇ ਨਾਲ ਹੀ, ਇਹ ਦੇਸੀ ਤਰੀਕਾ ਕਿ ਪੁਰਾਣੇ ਟਾਈਮ 'ਚ ਲੋਕੀ ਜਿਹੜੇ ਇਹਦੇ ਨਾਲ ਹੀ ਬਣਾਉਂਦੇ ਹੁੰਦੇ, ਬੋਹੜ ਦੇ ਪੱਤੇ ਨਾਲ। ਸਾਡੇ ਘਰ ਤਾਂ ਵੈਸੇ ਹੀ ਬੜਾ ਚਾਅ ਚੜ੍ਹਿਆ ਹੁੰਦਾ ਸੀ ਜਦੋਂ ਪੂੜੇ ਬਣਨੇ, ਕਿ ਪੂੜੇ ਆਹ ਥੋੜ੍ਹੀ ਇੰਨੇ ਥੋੜ੍ਹੀ ਬਣਨੇ ਡੋਂਗੇ ਦੇ ਵਿੱਚ, ਬਾਲਟੀਆਂ ਦੇ ਨਾਲ ਮਟੀਰੀਅਲ ਘੋਲਣਾ ਇੰਨਾ ਇੰਨਾ, ਮਤਲਬ ਕਿ। ਔਰ ਫਿਰ ਇਹ ਨਹੀਂ ਕਿ ਇੱਕ ਘਰ 'ਚ ਬਣੇ ਆ ਤੇ ਇੱਕੋ ਨੇ ਖਾਣੇ ਆ, ਲਾਗੇ ਦੋ ਤਿੰਨ ਘਰਾਂ ਨੇ ਵੀ ਖਾਣੇ ਆ। ਖੁੱਲ੍ਹੀ ਖੀਰ ਬਣਨੀ ਵੱਡੇ ਸਾਰੇ ਪਤੀਲੇ 'ਚ, ਤੇ ਬਾਲਟੀ ਜਿਹੜੀ ਸਾਡੀ ਹੈਲਪਰ ਹੁੰਦੀ ਸੀ, ਉਹਨੂੰ ਅਸੀਂ ਬੋਲਦੇ ਹੁੰਦੇ ਭਾਬੀ। ਤੇ ਭਾਬੀ ਨੇ ਫਿਰ ਜਦੋਂ ਸਵੇਰ ਤੋਂ ਬਹਿਣਾ ਚੁੱਲ੍ਹੇ ਤੇ, ਲੋਹ ਤੇ ਬਣਾਉਣੇ ਉਹਨੇ ਪੂੜੇ, ਤੇ ਸਵੇਰ ਤੋਂ ਹੀ ਹੋਣਾ ਕਿ ਹਾਂਜੀ ਅੱਜ ਜੀ ਪੂੜੇ ਬਣਨੇ, ਪੂੜੇ। ਬੜਾ ਚਾਅ ਜਿਹਾ ਹੁੰਦਾ ਸੀ ਪੂੜੇ ਖਾਣ ਦਾ ਆਪਣਾ ਵੱਖਰਾ ਹੀ, ਪਤਾ ਨਹੀਂ ਹੁਣ ਹੈਗਾ ਕਿ ਨਹੀਂ ਹੈਗਾ ਉਹ। ਪਹਿਲੋਂ ਤੇ ਹੁੰਦਾ ਸੀ, ਹੁਣ ਤਾਂ ਬੱਚੇ ਖਾ ਕੇ ਖੁਸ਼ ਨਹੀਂ ਆ, ਮੈਨੂੰ ਲੱਗਦਾ। ਹੁਣ ਵੀ ਜਿਵੇਂ ਸਾਵਲ ਨੂੰ ਪਸੰਦ ਨਹੀਂ ਆ, ਵਰੁਣ ਨੂੰ ਪਸੰਦ ਆ। ਸੋ ਆਹ ਹੁਣ ਰੱਖ ਲਿਆ ਤਵਾ। ਤਵਾ ਵੀ ਵੈਸੇ ਲੋਹੇ ਦਾ ਹੋਏ ਤੇ ਜ਼ਿਆਦਾ ਵਧੀਆ, ਪਰ ਚਲੋ ਕੋਈ ਗੱਲ ਨਹੀਂ, ਇਹ ਤੇ ਵੀ ਅਸੀਂ ਬਣਾ ਲੈਣੇ ਆ। ਇਹਨੂੰ ਪਹਿਲਾਂ ਤੇਲ ਜ਼ਰੂਰ ਲਾ ਲਿਓ, ਕਿਉਂਕਿ ਜਿਹੜਾ ਨਾ ਪਹਿਲਾ ਹੁੰਦਾ ਪੂੜਾ, ਉਹ ਚਿਪਕਦਾ ਜ਼ਰੂਰ ਆ। ਉਹਦਾ ਕਾਰਨ ਇਹ ਹੁੰਦਾ ਕਿ ਉਹਨੇ ਜਿਹੜਾ ਪ੍ਰੋਪਰ ਸੇਕ ਨਹੀਂ ਲੱਗਾ ਹੁੰਦਾ ਉਹਨੂੰ ਤਵੇ ਨੂੰ, ਮਤਲਬ ਉਹ ਫਿਰ ਪਹਿਲੇ ਨਾਲ ਪਹਿਲਾ ਪੂੜਾ ਜਿਹੜਾ ਉਹ ਚਿਪਕ ਜਾਂਦਾ, ਕਈ ਵਾਰ ਲੱਥ ਵੀ ਜਾਂਦਾ ਹੈ ਤੇ ਬਹੁਤੀ ਵਾਰ ਤਾਂ ਉਹ ਚਿਪਕਦਾ ਹੀ ਚਿਪਕਦਾ। ਤੇ ਤਵਾ ਹੋ ਗਿਆ ਗਰਮ। ਮੈਨੂੰ ਲੱਗਦਾ ਥੋੜ੍ਹਾ ਜਿਹਾ ਪਾਣੀ ਹੋਰ ਨਾ ਪਾ ਲਈਏ, ਥੋੜ੍ਹਾ ਸੰਘਣਾ ਹੋ ਗਿਆ ਹੁੰਦਾ ਜਿਸ ਤਰ੍ਹਾਂ।
ਠੀਕ ਹੈ।
ਚਲੋ ਫਿਰ ਠੀਕ ਆ ਤੇ।
ਪਾ ਕੇ ਦੇਖ ਲੈਂਦੇ ਹਾਂ।
ਵਾਹਿਗੁਰੂ। ਇਸ ਤਰ੍ਹਾਂ ਕੜਛੀ ਦੇ ਨਾਲ ਬੈਟਰ ਪਾ ਲੈਣਾ। ਤੁਸੀਂ ਕੜਛੀ ਨਾਲ ਵੀ ਫੈਲਾ ਸਕਦੇ, ਪਰ ਕੜਛੀ ਨਾਲ ਮੈਨੂੰ ਲੱਗਦਾ ਕਿ ਇੰਨਾ ਵਧੀਆ ਨਹੀਂ ਹੁੰਦਾ ਜਿੰਨਾ ਵਧੀਆ ਜਿਹੜਾ ਅਸੀਂ ਉਹਦੇ ਨਾਲ ਕਰ ਲੈਂਦੇ। ਪਰ ਆਹ ਤੇ ਕੜਛੀ ਨਾਲ ਵਧੀਆ ਹੋਇਆ ਅੱਜ। ਵੈਸੇ ਮੈਂ ਤਾਂ ਉਹ ਵੀ ਲਿਆਂਦਾ ਹੋਇਆ, ਪੱਤਾ ਵੀ ਦਿਖਾ ਹੀ ਦਿੱਤਾ, ਪਰ ਆਹ ਮੈਂ ਕੜਛੀ ਦੇ ਨਾਲ ਹੀ ਫੈਲਾ ਲਿਆ ਤੇ ਬਹੁਤ ਵਧੀਆ ਹੋ ਗਿਆ।
ਬਹੁਤ ਵਧੀਆ ਹੋਇਆ।
ਨਵਾਂ ਨਵਾਂ ਕੰਮ, ਪੱਤੇ ਦੀ ਤੇ ਜ਼ਰੂਰਤ ਨਹੀਂ ਪਈ। ਮੈਂ ਸਭ ਵਰੁਣ ਪੱਤਾ ਲੈ ਕੇ ਆਇਆ ਤੇ ਮੈਂ ਕਿਹਾ ਤੂੰ ਪੱਤਾ ਨਹੀਂ ਚੰਗਾ ਲੈ ਕੇ ਆਇਆ। ਲਓ ਜੀ, ਥੋੜ੍ਹਾ ਜਿਹਾ ਆਇਲ ਇੱਧਰਲੀ ਸਾਈਡ ਤੇ ਵੀ ਲਾ ਦਾਂਗੇ। ਤੇ ਪਹਿਲੋਂ ਜਦੋਂ ਬਣਾਉਂਦੇ ਸੀ ਪੂੜੇ, ਚੁੱਲ੍ਹੇ ਤੇ ਬਣਾਉਂਦੇ ਸੀ, ਕਦੀ ਸੇਕ ਲੱਗਣਾ, ਕਦੀ ਨਹੀਂ ਲੱਗਣਾ, ਹੈ ਨਾ, ਹੌਲੀ ਹੌਲੀ ਉੱਧਰੋਂ ਬਾਲਣ ਗਿੱਲਾ ਹੋਣਾ। ਤੇ ਜਦੋਂ ਵੀ ਪਹਿਲਾ ਪੂੜਾ ਲੱਥਣਾ ਤੇ ਆਖਣਾ ਜੀ ਇਹ ਕਾਂ ਦਾ ਪੂੜਾ ਹੈ, ਕੋਠੇ ਤੇ ਸੁੱਟਣਾ ਪੂੜਾ। ਪਤਾ ਨਹੀਂ ਕਿਉਂ ਸੁੱਟਦੇ ਸੀ, ਕੀ ਰੀਜ਼ਨ ਸੀ।
ਇਹ ਖਿੱਲਰ ਨਾ ਜਾਏ।
ਹਾਂਜੀ?
ਖਿੱਲਰ ਜਾਣਾ ਮੈਨੂੰ ਲੱਗਦਾ।
ਨਹੀਂ, ਖਿੱਲਰਨਾ ਨਹੀਂ ਇਹਨੇ, ਚਿਪਕਿਆ ਹੋਇਆ, ਹੌਲੀ ਹੌਲੀ ਲਾਵਾਂਗੇ, ਹੌਲੀ ਹੌਲੀ ਸੇਕ ਦੇ ਨਾਲ ਲੱਥੂਗਾ। ਮੈਂ ਦੱਸਿਆ ਸੀ ਨਾ ਕਿ ਪਹਿਲਾ ਪੂੜਾ ਜਿਹੜਾ ਆ, ਉਹ ਥੋੜ੍ਹਾ ਜਿਹਾ ਔਖਾ ਲੱਥਦਾ।
ਸੈਂਟਰ ਵਿੱਚ ਮੈਨੂੰ ਲੱਗਦਾ ਜ਼ਿਆਦਾ ਰਹਿੰਦਾ ਵਾ।
ਜਿਹੜੇ ਬਾਕੀ ਹੋਣਗੇ ਨਾ, ਪਹਿਲੇ ਦਾ ਇਸ ਤਰ੍ਹਾਂ ਹੈ, ਬਾਕੀ ਜਿਹੜੇ ਆ ਉਹਨਾਂ ਨੇ ਝੱਟ ਝੱਟ ਲੱਥ ਜਾਣਾ। ਪਹਿਲਾ ਥੋੜ੍ਹਾ ਜਿਹਾ ਕਰਦਾ ਹੁੰਦਾ।
ਹਾਂ, ਸੈਂਟਰ ਵਿੱਚ ਬਹੁਤ ਜ਼ਿਆਦਾ ਜਿੱਦਾਂ ਲੱਗਿਆ ਨਾ, ਇੱਦਾਂ ਦੇ
ਕੜਛੀ ਨਾਲ ਵੀ ਪਾਇਆ ਨਾ।
ਹਾਂ।
ਥੋੜ੍ਹਾ ਜਿਹਾ ਆਪਾਂ ਘਿਓ ਫੇਰ ਲਾ ਲਾਂਗੇ ਇੱਧਰ ਨੂੰ, ਜਿਸ ਤਰ੍ਹਾਂ ਚਿਪਕਿਆ ਸੀ ਇੱਥੇ, ਤੇ ਮੈਂ ਸੋਚਦੀ ਕਿ ਇੱਥੇ ਘਿਓ ਲਾ ਲਈਏ, ਤੇਲ ਲਾ ਲਈਏ।
ਹਾਂ।
ਕਿਆ ਬਾਤ ਹੈ!
ਸੜਿਆ ਨਹੀਂ?
ਨਹੀਂ, ਨਹੀਂ, ਲਓ, ਵੇਖੋ ਚੰਗੀ ਤਰ੍ਹਾਂ।
ਉਹ ਮੈਨੂੰ ਲੱਗਦਾ ਇੱਥੋਂ ਆ ਗਈ ਆ, ਕਾਲੀ ਵਾਲੀ ਇੱਦਾਂ ਹੈਗੀ ਆ। ਉਹ ਫਿਰ ਮੈਨੂੰ ਲੱਗਦਾ ਫਿਰ ਸੜ ਸੜ ਗਿਆ ਵਾ।
ਨਹੀਂ, ਨਹੀਂ, ਪ੍ਰੋਪਰ ਬਣ ਗਿਆ। ਤੇ ਵੈਸੇ ਬਹੁਤੀ ਵਾਰ ਜਿਹੜਾ ਪਹਿਲਾ ਪੂੜਾ ਹਮੇਸ਼ਾ ਖਰਾਬ ਹੀ ਹੁੰਦਾ, ਪਰ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਡਾ ਪੂੜਾ ਇਹ ਵੀ ਠੀਕ ਬਣ ਗਿਆ, ਠੀਕ ਬਣ ਗਿਆ ਜੀ, ਠੀਕ ਬਣ ਗਿਆ ਜੀ। ਸੋ ਇਹਨੂੰ ਵੀ ਆਪਾਂ ਹੌਲੀ ਹੌਲੀ ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ, ਆਹ ਸਾਈਡ ਤਾਂ ਪ੍ਰੋਪਰ ਹੋ ਗਈ ਆ, ਦੂਸਰੀ ਸਾਈਡ ਆਪਾਂ ਵੇਖ ਲੈਂਦੇ ਹਾਂ। ਅਜੇ ਇਹ ਨਹੀਂ ਪੱਕੀ, ਇਹਨੂੰ ਪਕਾ ਲਾਂਗੇ। ਲਓ ਜੀ, ਇਹ ਦੋਨੋਂ ਸਾਈਡਾਂ ਤੋਂ ਪੱਕ ਗਿਆ। ਹੁਣ ਇਹਨੂੰ ਆਪਾਂ
ਫੋਲਡ ਕਰਕੇ ਸਰਵ ਕਰ ਦਿੰਦੇ ਹਾਂ।
ਜੀ, ਇਸ ਤਰ੍ਹਾਂ ਅਸੀਂ ਹੌਲੀ ਹੌਲੀ ਕਰਕੇ ਸਾਰੇ ਪੂੜੇ ਬਣਾ ਲਾਂਗੇ। ਠੀਕ ਹੈ ਜੀ।
ਬਿਲਕੁਲ।
ਹੁਣ ਅਸੀਂ ਫਿਰ ਦੂਸਰਾ ਪਾਉਂਦੇ ਹਾਂ। ਦੂਸਰਾ ਪਾਉਣ ਲੱਗੇ ਹਾਂ, ਫਿਰ ਪਹਿਲੇ ਵਾਂਗੂ ਹੀ ਜਿਸ ਤਰ੍ਹਾਂ ਤੇਲ ਲਾਉਣਾ। ਦੂਸਰਾ ਪੂੜਾ ਮੈਂ ਕਿਹਾ ਪਾਉਣ ਲੱਗੀ ਹਾਂ। ਦੂਸਰਾ ਪੂੜਾ ਜਦੋਂ ਪਾਉਣਾ ਆ, ਫਿਰ ਪਹਿਲੇ ਵਾਂਗੂ ਹੀ ਇਹਦੇ ਉੱਪਰ ਤੇਲ ਲਾਉਣਾ ਆ। ਹਾਂਜੀ, ਦੱਸੋ ਕੀ ਹੋ ਗਿਆ? ਕੈਮਰਾ ਬੰਦ ਸੀ?
ਨਹੀਂ, ਔਨ ਹੀ ਰਹਿ ਗਿਆ।
ਔਨ ਹੀ ਰਹਿ ਗਿਆ। ਕੋਈ ਗੱਲ ਨਹੀਂ ਜੀ, ਔਨ ਰਹਿ ਗਿਆ। ਹੁਣ ਮੈਂ ਜਿਹੜਾ ਆ, ਪਹਿਲੇ ਤਾਂ ਮੈਂ ਉਹਦੇ ਨਾਲ ਕੜਛੀ ਨਾਲ ਕੀਤਾ ਸੀ ਨਾ, ਹੁਣ ਮੈਂ ਇਹਦੇ ਨਾਲ ਕਰਨਾ।
ਟੇਕ 2।
ਮੈਂ ਆਪ ਆਪਣੇ ਲਈ ਬਣਾ ਲੈਨਾ ਪੂੜੇ ਕਈ ਵਾਰੀ।
ਹਾਂ, ਵਰੁਣ ਵਾਕਈ ਜਦੋਂ ਦਿਲ ਕਰਦਾ, ਵਰੁਣ ਆਪਣੇ ਲਈ ਪੂੜੇ
ਮੈਂ ਫਿਰ ਮੰਮਾ ਨੂੰ ਪੁੱਛਿਆ ਮੈਂ ਕਿ ਮੈਂ ਪੂੜੇ ਬਣਾਣੇ ਆ, ਭੁੱਖ ਜਿਹੀ ਲੱਗਣ ਡਈ ਏ ਤੇ ਕਿੱਦਾਂ ਬਣਾਵਾਂ? ਤੇ ਮੈਂ ਕਿਹਾ ਦੱਸੋ ਮੈਨੂੰ ਰੈਸਪੀ। ਮੈਂ ਸ਼ੈਫ ਸਾਹਿਬ ਬੈਠੇ ਨੇ, ਰੈਸਪੀ ਨਹੀਂ ਦੱਸਣ ਡਏ। ਕਹਿੰਦੇ ਚੈਨਲ ਖੋਲ੍ਹੋ, ਜਾਓ ਪਿੱਛੇ, ਵੇਖੋ ਮੈਂ ਕਿੱਦਾਂ ਬਣਾਇਆ ਸੀ। ਮੈਂ ਕਿਹਾ ਇਹ ਤਾਂ ਫਿਰ ਗੱਲ ਗਲਤ ਆ ਨਾ, ਹੁਣ ਰਿਸਰਚ ਕਰਨੀ ਪੈਣੀ ਇਹ ਵੀ ਟੌਪਿਕ ਤੇ।
ਬਿਲਕੁਲ।
ਮੈਂ ਕਿਹਾ ਤੁਸੀਂ ਬੈਠੇ, ਤੁਸੀਂ ਆ ਕੇ ਤੇ ਦੱਸ ਦਿਓ ਕੀ ਹੋ ਗਿਆ।
ਮੈਂ ਕਿਹਾ ਉੱਤੇ ਵਿਊ ਵਧਾਓ ਮੇਰਾ ਜਾ ਕੇ। ਲਓ ਜੀ, ਸਾਡਾ ਦੂਸਰਾ ਪੂੜਾ ਵੀ ਬਣ ਚੱਲਿਆ। ਸੋ ਐਸੇ ਤਰੀਕੇ ਨਾਲ ਆਪਾਂ ਵੇਖਿਆ, ਪਹਿਲੇ ਪੂੜੇ ਤੇ ਸਾਡਾ ਥੋੜ੍ਹਾ ਜਿਹਾ ਜ਼ੋਰ ਲੱਗਿਆ ਔਰ ਦੂਸਰਾ ਪੂੜਾ ਜਿਹੜਾ ਝੱਟ ਬਣ ਗਿਆ। ਸੋ ਘਬਰਾਉਣਾ ਨਹੀਂ। ਪਹਿਲਾ ਪੂੜਾ, ਪੂਆ, ਜੇ ਮੈਂ ਪੂਆ ਵੀ ਕਹਿੰਦੇ ਲੋਕੀ, ਪਰ ਅਸੀਂ ਪੂੜਾ ਕਹਿੰਦੇ ਪੰਜਾਬੀ 'ਚ, ਹੈ ਨਾ?
malpua, ਹਾਂ।
ਹਾਂ, malpua. ਜੇ ਪਹਿਲਾ ਜੁੜ ਵੀ ਜਾਵੇ, ਮਤਲਬ ਹੋ ਵੀ ਜਾਵੇ, ਤੇ ਦੂਸਰਾ ਜਿਹੜਾ ਹੈ, ਕਿਉਂਕਿ ਉਹ ਫਿਰ ਨਾ ਤਵੇ ਦਾ ਜਿਹੜਾ ਸੇਕ ਆ, ਉਹ ਬੈਲੈਂਸ ਹੋ ਜਾਂਦਾ, ਮੇਨਟੇਨ ਹੋ ਜਾਂਦਾ, ਆਪੇ ਤਵਾ ਕਰ ਲੈਂਦਾ ਲੱਗਦਾ। ਸੋ ਪਹਿਲੇ ਪੂੜੇ ਤੇ ਘਬਰਾਉਣਾ ਨਹੀਂ। ਪਹਿਲਾ ਹਮੇਸ਼ਾ ਕਈ ਵਾਰ, ਚਲੋ ਅਸੀਂ ਤਾਂ ਲਾਹ ਲਿਆ ਬੜਾ ਵਧੀਆ, ਪਰ ਪਹਿਲਾ ਪੂੜਾ ਖਰਾਬ ਹੋ ਜਾਂਦਾ। ਸੋ ਇਹ ਆ ਕਿ ਬਾਅਦ ਚ ਫਿਰ ਬੜੀ ਆਸਾਨੀ ਨਾਲ, ਵੇਖੋ, ਪਹਿਲੇ ਤੇ ਟਾਈਮ ਲੱਗਾ, ਦੂਸਰਾ ਝੱਟ ਬਣ ਗਿਆ। ਲਓ ਜੀ, इसको भी हम कर देंगे ਫੋਲਡ। ਲਓ ਜੀ ਵਰੁਣ ਜੀ, ਤੁਸੀਂ ਤਾਂ ਖਾਓ ਹੁਣ, ਤੁਸੀਂ ਤਾਂ ਆਨੰਦ ਲਓ।
ਸਹੀ ਗੱਲ ਆ, ਓਕੇ।
ਹਾਂਜੀ ਵਰੁਣ ਜੀ, ਕਿਵੇਂ ਫਿਰ ਅੱਜ ਸੌਂਫ ਵਾਲਾ?
ਬਹੁਤ ਵਧੀਆ। ਹਾਂ, ਠੀਕ ਆ, ਵਧੀਆ।
ਵਧੀਆ, ਕਿਉਂਕਿ ਸੌਂਫ ਦਾ ਬੜਾ ਵਧੀਆ ਟੇਸਟ ਆਉਂਦਾ ਗੁੜ ਤੇ।
ਬਹੁਤ ਵਧੀਆ ਆਉਂਦਾ ਟੇਸਟ।
ਸਾਡਾ ਤੇ ਬੱਚਾ ਖਾ ਰਿਹਾ। ਸੋ ਤੁਸੀਂ ਵੀ ਬਣਾਓ, ਖਾਓ। ਅੱਜ ਪਹਿਲੇ ਦਿਨ ਹੀ ਅਸੀਂ ਬਣਾ ਦਿੱਤੇ ਆ। ਸੋ ਜਿਹੜਾ ਬਹੁਤਾ ਔਖਾ ਕੰਮ ਨਹੀਂ ਹੈਗਾ, ਬਸ ਐਵੇਂ ਹੀ ਗਰਮੀ ਜ਼ਰੂਰ ਹੈਗੀ ਹੈ, ਹੋਰ ਤਾਂ ਕੁਛ ਨਹੀਂ। ਸੋ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।